ਹਾਂਜੀ ਵੀ ਮਿੱਤਰੋ, ਕੀ ਹਾਲ ਚਾਲ? ਤੁਸੀਂ ਠੀਕ ਠਾਕ ਹੋਵੋਗੇ ਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੇ ਅੱਜ ਆਪਾਂ ਪਲਾਨ ਜਿਹਾ ਬਣਾ ਰਹੇ ਸੀ ਮਲੋਟ ਜਾਣ ਦਾ, ਜੋ ਕਿ ਆਪਣੇ ਸ਼੍ਰੀ ਮੁਕਤਸਰ ਸਾਹਿਬ ਤੋਂ ਤੀਹ ਕਿਲੋਮੀਟਰ ਦੀ ਦੂਰੀ ਤੇ ਮਲੋਟ ਸ਼ਹਿਰ ਪੈਂਦਾ ਹੈ। ਤੇ ਆਪਾਂ ਉੱਥੇ ਜਾਵਾਂਗੇ ਫਿਰ ਤੇ ਉੱਥੋਂ ਆਪਾਂ ਮੋਡੀਫਿਕੇਸ਼ਨ ਦਾ ਸਮਾਨ ਲੈ ਕੇ ਆਵਾਂਗੇ, ਜੋ ਕਿ ਆਪਾਂ ਸਿੰਪਲ ਜਿਹਾ ਇੱਕ ਮੋਡੀਫਿਕੇਸ਼ਨ ਆਪਾਂ ਕਰਾਂਗੇ। ਹਾਂਜੀ ਵੀ ਮਿੱਤਰੋ, ਕੀ ਹਾਲ ਚਾਲ? ਅਤੇ ਆਹ ਚੈੱਕ ਕਰੋ ਤੁਸੀਂ, ਸਮਾਨ ਸਮੂਨ ਆਪਣਾ ਰੈਡੀ ਆ। ਤੇ ਬਾਕੀ ਮੈਂ ਸੋਚਿਆ ਚਲੋ ਆਜੋ ਫਿਰ ਸ਼ਾਰਟ 'ਚ ਮਾਰ ਹੀ ਲਈਏ। ਸੱਤ ਸੌ ਚੁਤਾਲੀ ਦਾ ਕੰਮ ਹੋ ਰਿਹਾ ਸੀ, ਛੋਟੇ ਲਾਣੇਦਾਰ ਵੀ ਖੜ੍ਹਿਆ, ਮਾਰ ਰਿਹਾ ਠਾਠਾਂ। ਤੇ ਬੰਪਰ ਖੋਲ੍ਹ ਲਿਆ ਤੇ ਕਰੋ ਫਿਰ look chek. ਤੇ ਆਜੋ ਫਿਰ ਮਿੱਤਰੋ, ਥੋੜ੍ਹਾ ਜਿਹਾ ਇੱਧਰ ਆਪਣਾ ਦੇਖੋ ਤੇ ਚੈੱਕ ਕਰੋ, ਡਿੱਕ ਵੀ ਘੈਂਟ ਲੱਗ ਰਿਹਾ। ਓਕੇ ਆ ਗੱਲਬਾਤ, ਬਾਕੀ ਮੋਡੀਫਿਕੇਸ਼ਨ ਹੋ ਜਾਣੀ ਆ, ਸਿੰਪਲ ਜਿਹੀ ਕਰਾਂਗੇ ਆਪਾਂ। ਤੇ ਬਾਕੀ ਆਪਾਂ ਚੱਲਦੇ ਹਾਂ ਫਿਰ ਮਲੋਟ ਸ਼ਹਿਰ। ਹਾਂਜੀ ਵੀ ਮਿੱਤਰੋ, ਤੇ ਆਪਾਂ ਬੈਠ ਚੁੱਕੇ ਹਾਂ ਗੱਡੀ ਦੇ ਵਿੱਚ। ਤੇ ਬਾਕੀ ਚੈੱਕ ਕਰੋ, ਮੌਸਮ ਅੱਜ ਘੈਂਟ ਆ। ਤੇ ਆਪਾਂ ਚੱਲੇ ਹਾਂ ਤੇ ਗੱਡੀ ਕਰ ਰਹੇ ਹਾਂ ਬੈਕ। ਤੇ ਆ ਜਾਓ ਫਿਰ ਆਪਾਂ ਚੱਲੀਏ।
ਲੈ ਮਿੱਤਰਾ, ਜਾਂਦੀ ਫਿਰ ਨੱਚਦੀ ਟੱਪਦੀ ਆਪਣੀ ਸੁੰਦਰਾ ਦੇ ਨਾਲ ਦਾ ਯਾਰ ਮਿੱਤਰ ਕਹਿੰਦਾ, ਲੈ ਮਿੱਤਰਾ, ਬੋਰ ਜਾ ਹੋਈ ਜਾਂਦਾ ਤੇ ਮਿਊਜ਼ਿਕ ਸਿਸਟਮ ਛੱਡ। ਮੈਂ ਲੈ ਮਿੱਤਰਾ, ਇਹ ਕਿਹੜੀ ਗੱਲ ਕਦੀ ਛੱਡਿਆ ਮਿਊਜ਼ਿਕ ਸਿਸਟਮ, ਤਾਂ ਚੈੱਕ ਕਰੋ ਫਿਰ ਜਾਂਦੀ ਨੱਚ। ਹਾਂਜੀ ਵੀ ਮਿੱਤਰੋ, ਤੇ ਬਾਕੀ ਰੋਡ ਚੈੱਕ ਕਰੋ, ਐ ਮੱਖਣ ਮਲਾਈ ਰੋਡ ਬਣਿਆ ਹੋਇਆ ਹੈ। ਤੇ ਬਾਕੀ ਬਹੁਤ ਵਧੀਆ ਵਿਊ ਆ ਤੇ ਚੈੱਕ ਕਰੋ। ਤੇ ਬਾਕੀ ਆਪਾਂ ਜਾ ਰਹੇ ਹਾਂ ਤੇ ਬਾਕੀ ਸਮਾਨ ਲੈ ਕੇ ਆਵਾਂਗੇ ਤੇ ਫਿਰ ਸਿੰਪਲ ਜਿਹੀ ਮੋਡੀਫਿਕੇਸ਼ਨ ਕਰਾਂਗੇ। ਤੇ ਬਾਕੀ ਆ ਸਾਹਮਣੇ ਗੇਟ ਚੈੱਕ, ਜਿੱਦਾਂ ਕਿ ਇਹ ਗੇਟ ਮਾਤਾ ਭਾਗ ਕੌਰ ਜੀ ਦੇ ਨਾਮ ਤੇ ਬਣੇ ਹੋਏ ਆ। ਤੇ ਜਿੱਦਾਂ ਕਿ ਮੇਨ ਮੇਨ ਸੜਕਾਂ ਜਿੱਦਾਂ ਕਿ ਆਪਣੇ ਸ਼੍ਰੀ ਮੁਕਤਸਰ ਸਾਹਿਬ ਨੂੰ ਆਉਂਦੀਆਂ ਤੇ ਉੱਥੇ ਤੁਹਾਨੂੰ ਇਹ ਮਿਲਣਗੇ। ਤੁਸੀਂ ਆਓ ਤੇ ਵੇਖ ਕੇ ਜਾਇਓ ਤੇ ਬਹੁਤ ਵਧੀਆ ਘੈਂਟ ਬਣੇ ਹੋਏ ਆ। ਤੇ ਬਾਕੀ ਆਪਾਂ ਜਾ ਰਹੇ ਹਾਂ ਤੇ ਜਿੱਦਾਂ ਹੀ ਆਪਾਂ ਪਹੁੰਚਦੇ ਹਾਂ ਸ਼ੋਪ ਤੇ, ਤੇ ਉੱਦਾਂ ਹੀ ਆਪਾਂ ਜਾ ਕੇ ਤੁਹਾਨੂੰ ਦਿਖਾਵਾਂਗੇ। ਲੋ ਵੀ ਮਿੱਤਰੋ, ਚੈੱਕ ਕਰੋ ਫਿਰ, ਆਪਾਂ ਲੈ ਲਿਆ ਸੀ ਸਟੀਅਰਿੰਗ ਤੇ ਸਾਈਡ ਮਗਰਾਟਾਂ ਵਾਲੇ ਚੈੱਕ ਕਰੋ। ਤੇ ਸਟੀਅਰਿੰਗ ਬਾਈ ਜੀ ਹੋਣਾਂ ਨੇ ਖਿਲਾਰਾ ਪਾ ਦਿੱਤਾ ਸੀ। ਮੈਂ ਚਲੋ ਬਾਈ ਜੀ, ਆਪਾਂ ਨੂੰ ਪਸੰਦ ਆ ਗਿਆ, ਆਪਾਂ ਲੈ ਲਿਆ। ਤੇ ਇੱਕ ਆਪਾਂ ਸਲੈਂਸਰ ਲਿਆ ਸੀ ਤੇ ਉਹ ਸਾਹਮਣੇ ਆਪਣੀ ਖੜ੍ਹੀ ਸੁੰਦਰਾ ਰਾਣੀ। ਤੇ ਬਾਕੀ ਆਪਾਂ ਸਮਾਨ ਲੋਡ ਕਰਾਂਗੇ ਤੇ ਫਿਰ ਆਪਾਂ ਜਾ ਰਹੇ ਹਾਂ ਘਰ। ਤੇ ਬਾਈ ਚੈੱਕ ਕਰ ਰਿਹਾ, ਕਹਿੰਦਾ ਸਮਾਨ ਓਕੇ ਹੋ ਗਿਆ, ਚਲੋ ਚੱਲੀਏ। ਤੇ ਬਾਕੀ ਓਕੇ ਹੋ ਗਿਆ ਸਮਾਨ। ਤੇ ਬਾਕੀ ਆ ਵੀਰ ਨੇ ਬਹੁਤ ਜ਼ਿਆਦਾ ਹੈਲਪ ਕੀਤੀ ਸਾਡੀ, ਹੈ ਨਾ, ਸਮਾਨ ਰਖਾਇਆ। ਇਹ ਬਾਈ ਸ਼ੋਪ 'ਤੇ ਲੱਗੇ ਹੋਏ ਸੀ, ਬਹੁਤ ਵਧੀਆ ਵਿਊ। ਤੇ ਬਾਕੀ ਬਾਈ ਕਹਿੰਦਾ ਮੈਨੂੰ ਵੀ ਵੀਡੀਓ ਦੇ ਵਿੱਚ ਲਿਓ, ਮੈਂ ਜ਼ਰੂਰ ਬਾਈ ਜੀ। ਲਓ ਵੀ ਮਿੱਤਰੋ, ਫਾਈਨਲੀ ਆਪਾਂ ਫਿਰ ਸਮਾਨ ਕੀਤਾ ਸੀ ਲੋਡ ਤੇ ਆਪਾਂ ਜਾ ਰਹੇ ਹਾਂ ਹੁਣ ਘਰ ਨੂੰ। ਤੇ ਵਿਊ ਚੈੱਕ ਕਰੋ। ਤੇ ਕਾਫੀ ਲੇਟ ਹੋ ਚੁੱਕੇ ਸੀ। ਤੇ ਬਾਕੀ ਆਪਣੇ ਮਲੋਟ ਤੋਂ ਮੁਕਤਸਰ ਸਾਹਿਬ ਤੀਹ ਕਿਲੋਮੀਟਰ ਦੀ ਦੂਰੀ 'ਤੇ ਹੈ। ਤੇ ਬਾਕੀ ਆਪਾਂ ਜਾ ਰਹੇ ਹਾਂ ਤੇ ਬਾਕੀ ਕਾਫੀ ਟਾਈਮ ਹੋ ਗਿਆ, ਘਰੋਂ ਵੀ ਫੋਨ ਆ ਰਹੇ ਆ। ਤੇ ਬਾਕੀ ਕਿਹਾ ਵੀ ਚਲੋ ਕੋਈ ਗੱਲ ਨਹੀਂ, ਅਸੀਂ ਆ ਰਹੇ ਹਾਂ, ਜਲਦੀ ਪਹੁੰਚਾਂਗੇ। ਤੇ ਕਰੋ ਫਿਰ ਚੈੱਕ ਵਿਊ।
ਲਓ ਮਿੱਤਰੋ, ਤੇ ਗੱਡੀ ਦੇ ਵਿੱਚ ਆਪਾਂ ਸੁਣ ਰਹੇ ਹਾਂ ਮਨਕੀਰਤ ਔਲਖ, ਕਰੋ ਚੈੱਕ ਫਿਰ ਨੱਚਦੇ ਟੱਪਦੇ ਹੋਏ ਤੇ ਆਪਾਂ ਵੀ ਮੌਜਾਂ ਕਰਦੇ ਜਾਂਦੇ ਹੋਏ ਘਰ ਨੂੰ। ਤੇ ਬਾਕੀ ਆਪਾਂ ਪਹੁੰਚ ਗਏ ਹਾਂ ਆਪਣੇ ਸ਼੍ਰੀ ਮੁਕਤਸਰ ਸਾਹਿਬ ਦੇ ਲਾਗੇ ਤੇ ਬਾਕੀ ਓਕੇ ਆ ਵਿਊ ਆ। ਤੇ ਤੇ ਗੱਡੀ ਦਾ ਸਟੀਅਰਿੰਗ ਘੁੰਮ ਗਿਆ ਤੇ ਆਪਣੇ ਘਰਾਂ ਵੱਲ ਨੂੰ ਤੇ ਆਪਾਂ ਜਾ ਰਹੇ ਹਾਂ ਤੇ ਜਲਦੀ ਹੀ ਪਹੁੰਚਾਂਗੇ ਘਰੇ। ਤੇ ਪਹੁੰਚ ਕੇ ਘਰ ਦਾ ਵੀ ਆਪਾਂ ਵਿਊ ਚੈੱਕ ਕਰਵਾਵਾਂਗੇ। ਤੇ ਬਾਕੀ ਦੇਖੋ, ਕਰੋ ਚੈੱਕ। ਤੇ ਬਾਕੀ ਰੋਡ ਹੈਗੀ ਸਿੰਗਲ ਤੇ ਬਾਕੀ ਆਪਾਂ ਆਰਾਮਦਾਰੀ ਨਾਲ ਜਾਵਾਂਗੇ। ਲਓ ਜੀ, ਜਾਰਡਨ ਸੰਧੂ ਚੱਲ ਪਿਆ। ਤੇ ਹਾਂਜੀ, ਤੇ ਬਾਕੀ ਆਪਾਂ ਜਾ ਰਹੇ ਹਾਂ ਤੇ ਮੇਨ ਰੋਡ ਆ ਆਪਣਾ ਤੇ ਜਾ ਰਹੇ ਹਾਂ ਘਰ, ਜੋ ਕਿ ਸ਼੍ਰੀ ਮੁਕਤਸਰ ਸਾਹਿਬ ਤੋਂ ਜਾ ਰਿਹਾ ਜਲਾਲਾਬਾਦ ਰੋਡ, ਹੈ ਨਾ। ਤੇ ਬਾਕੀ ਕਰਦੇ ਹੋਏ ਕਰਦੇ ਹੋਏ ਇੰਜੋਏ ਤੇ ਆਪਾਂ ਜਾ ਰਹੇ ਹਾਂ ਘਰ ਦੇ। ਆਪਾਂ ਜਲਦੀ ਹੀ ਪਹੁੰਚਾਂਗੇ ਘਰ ਤੇ ਘਰ ਜਾ ਕੇ ਹੀ ਫਿਰ ਦੇਖਾਂਗੇ ਥੋੜ੍ਹਾ ਜਿਹਾ ਰਿਐਕਟ ਬੇਬੇ ਬਾਪੂ ਹੁਣਾਂ ਦਾ ਵੀ ਕੀ ਕਰਦੇ ਆ, ਕੀ ਕਹਿੰਦੇ ਆ, ਹੈ ਨਾ। ਵੀ ਕਾਫੀ ਟਾਈਮ ਹੋ ਗਿਆ ਤੇ ਤਕਰੀਬਨ ਸਾਢੇ ਦਸ ਹੋ ਗਏ ਆ ਤੇ ਬਾਕੀ ਆਪਾਂ ਪਹੁੰਚ ਜਾਵਾਂਗੇ ਜਲਦੀ ਹੀ ਘਰ ਤੇ ਬਾਕੀ ਆਪਾਂ ਮਿਲਾਂਗੇ। ਲਓ ਵੀ ਮਿੱਤਰੋ, ਕਰੋ ਫਿਰ ਚੈੱਕ। ਤੇ ਆਪਾਂ ਪਹੁੰਚ ਗਏ ਸੀ ਘਰ ਤੇ ਬੇਬੇ ਬਾਪੂ ਹੁਣਾਂ ਦਾ ਵੀ ਕੀਤਾ ਚੈੱਕ ਸਮਾਨ ਤੇ ਬਹੁਤ ਵਧੀਆ ਰਿਐਕਟ ਆਇਆ। ਤੇ ਆਪਾਂ ਬਾਕੀ ਇਹਨੂੰ ਜਲਦੀ ਹੀ ਆਪਾਂ ਇੰਸਟਾਲ ਕਰਾਂਗੇ ਆਪਣੇ AJGAR 'ਤੇ। ਤੇ ਬਾਕੀ ਆਪਾਂ ਫਿਰ ਦੇਖਾਂਗੇ ਲੁੱਕ ਉਸਦੀ ਵੀ ਕਿੱਦਾਂ ਦੀ ਆ ਰਹੀ ਹੈ। ਤੇ ਬਾਕੀ ਆਪਣਾ ਸਮਾਪਤ ਵਲੋਗ ਤੇ ਆਪਾਂ ਮਿਲਾਂਗੇ ਜਲਦੀ ਹੀ ਨੈਕਸਟ ਵਲੋਗ ਦੇ ਵਿੱਚ। ਸਤਿ ਸ਼੍ਰੀ।